ਮੈਂ ਇਹ ਗੱਲ ਕਿਸੇ ਕੋਲ ਪੁੱਛੀ ਹੈ, ਤੁਸੀਂ ਸਨਾਤਨ ਦੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਸਨਾਤਨ ਦੀ ਬਾਤ ਆਈ। ਕਬੀਰ ਨੇ ਇੱਕ ਥਾਂ ਤੇ ਉਠਾਇਆ। ਕਬੀਰ ਕਹਿੰਦੇ ਨੇ, "ਅਬ ਮਨ ਉਲਟ ਸਨਾਤਨ ਹੁਆ", ਅਬ ਮੇਰਾ ਮਨ ਉਲਟ ਕੇ ਸਨਾਤਨ ਹੋ ਗਿਆ। ਫਿਰ ਕਬੀਰ ਦਾ ਮਨ, ਕਬੀਰ ਦਾ ਸਨਾਤਨ ਕਿਹੜਾ ਹੈ? ਅਗਰ ਸਨਾਤਨ ਦਾ ਅਰਥ ਉਹ ਹੈ ਜਿਹੜੇ ਉਹ ਲੋਕ ਕਹਿ ਰਹੇ ਨੇ, ਮੈਨੂੰ ਨਹੀਂ ਪਤਾ ਡਾਕਟਰ ਸਾਹਿਬ ਸਨਾਤਨ ਦੇ ਕੀ ਅਰਥ ਰਹੇ ਨੇ, ਕਿਉਂਕਿ ਮੇਰੀ ਡਾਕਟਰ ਸਾਹਿਬ ਨਾਲ ਇਸ ਉੱਤੇ ਚਰਚਾ ਨਹੀਂ ਹੋਈ, ਪਰ ਜਿਹੜੇ ਸਨਾਤਨ ਦੀ ਬਾਤ ਕਰ ਰਹੇ ਨੇ, ਸਨਾਤਨ ਦਾ, ਫਿਰ ਕਬੀਰ ਦਾ ਸਨਾਤਨ ਕਿਹੜਾ? ਸਨਾਤਨ ਦਾ ਵਾਸਤਵਿਕ ਅਰਥ ਜਿਹੜਾ ਡਿਕਸ਼ਨਰੀ, ਜਿਹੜੀ ਕੋਈ ਵੀ ਡਿਕਸ਼ਨਰੀ ਖੋਲ੍ਹ ਕੇ ਦੇਖੋ, ਉਹ ਸ਼ਾਸ਼ਵਤ ਹੈ, ਉਹ ਕਦੇ ਖਤਮ ਹੋਣਾ, ਉਹਦਾ ਸਨਾਤਨ ਦਾ ਉਹ ਸਨਾਤਨ ਨਾਲ ਕੋਈ ਸੰਬੰਧ ਨਹੀਂ। 11 ਸਮੂਲਾਸ ਸਤਿਆਰਥ ਪ੍ਰਕਾਸ਼ ਵਿੱਚ ਸਵਾਮੀ ਦਯਾਨੰਦ ਨੇ ਉਸੇ ਸਨਾਤਨ ਦੇ ਖਿਲਾਫ ਲਿਖੇ ਨੇ, ਜਿਸ ਸਨਾਤਨ ਦੀ ਲੋਕ ਗੱਲਾਂ ਕਰਦੇ ਨੇ। ਮੈਂ ਉਹਨਾਂ ਕੋਲ ਵੀ ਪੁੱਛਿਆ, ਤੁਸੀਂ ਕਿਹੜੇ ਸਨਾਤਨ ਦੀ ਗੱਲਾਂ ਕਰ ਰਹੇ ਹੋ? 11 ਸਮੂਲਾਸ ਤੁਹਾਡੇ ਖਿਲਾਫ ਲਿਖੇ ਗਏ ਨੇ 14। ਸਤਿਆਰਥ ਪ੍ਰਕਾਸ਼ ਵਿੱਚ ਦਯਾਨੰਦ ਇੱਕ ਹੋਰ ਗੱਲ ਲਿਖਦਾ ਹੈ, ਮੈਂ ਹਿੰਦੂ ਨਹੀਂ, ਮੈਂ ਆਰੀਆ ਹਾਂ। ਉਸਨੇ ਆਪਣੇ ਆਪ ਨੂੰ ਹਿੰਦੂ ਕਹਿਣ ਤੋਂ ਵੀ ਇਨਕਾਰ ਕੀਤਾ।